ਵੈਦ ਜੀ, ਇੱਕ ਫੰਗਸ ਦੀ ਬਿਮਾਰੀ ਕਾਫੀ ਜ਼ਿਆਦਾ ਪ੍ਰਚਲਿਤ ਹੈ ਤੇ ਇਹਦੇ ਨਾਲ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਕਹਿੰਦੇ ਅਸੀਂ ਕਈ ਕਈ ਸਾਲ ਹੋ ਗਏ ਦਵਾਈ ਖਾਂਦਿਆਂ ਨੂੰ, ਪਰ ਸਾਨੂੰ ਸਹੀ ਇਲਾਜ ਨਹੀਂ ਮਿਲ ਸਕਿਆ ਤੇ ਇਹ ਥੋੜਾ ਟਾਈਮ ਤੋਂ ਬਾਅਦ ਦੁਬਾਰਾ ਫਿਰ ਹੋ ਜਾਂਦੀ ਹੈ।
ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਆ।
ਹੂੰ
ਇੱਕ ਤੇ ਜਿਵੇਂ ਦਾਦ, ਖਾਜ, ਖੁਜਲੀ ਹੁੰਦੀ ਆ, ਇਹ ਚੀਜ਼ ਵੱਧਦੀ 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 ਜਿਹੜੀ ਆ, ਇਹ ਬਹੁਤ ਜ਼ਿਆਦਾ ਖਤਰਨਾਕ ਰੂਪ ਧਾਰ ਲੈਂਦੀ ਆ।
ਜੀ।
ਇੱਕ ਹੁੰਦਾ ਜਿਵੇਂ ਟਾਈਫਾਇਡ, ਪਹਿਲਾਂ ਆਪਾਂ ਗੱਲ ਕਰਕੇ ਹਟੇ ਆ, ਜਿਹਨੂੰ ਟਾਈਫਾਇਡ ਪੁਰਾਣਾ ਹੋਵੇ ਉਹ ਸਕਿਨ ਦੇ ਵਿੱਚ ਅੰਦਰ ਖਾਰਸ਼ ਵਾਇਰਸ ਜਿਹੜਾ ਉਹ ਪੈਦਾ ਕਰਦਾ।
ਹੂੰ ਹੂੰ
ਉਹਦੇ ਵਿੱਚ ਕਈ ਵਾਰੀ ਜਿਵੇਂ ਆਪਾਂ ਖਾਰਸ਼ ਕਰਦੇ ਆ, ਚਿੱਟੇ ਚਿੱਟੀਆਂ ਲਾਈਨਾਂ ਪੈਂਦੀਆਂ ਨੇ, ਕਈਆਂ ਨੂੰ ਰੈੱਡ ਲਾਈਨਾਂ ਪੈਂਦੀਆਂ ਨੇ, ਉਹ ਦੇਖਣੀ ਪੈਂਦੀ ਆ ਵੀ ਰੈੱਡ ਲਾਈਨ ਆ ਜਾਂ ਚਿੱਟੀ ਲਾਈਨ ਆ, ਉਹ ਦੇਖ ਕੇ ਉਹਨਾਂ ਦਾ ਇਲਾਜ ਕੀਤਾ ਜਾਂਦਾ।
ਜੀ। ਹੂੰ ਹੂੰ ਹੂੰ
ਕਿਉਂਕਿ ਇਹਦੇ 'ਚ ਅਸੀਂ ਬਲੱਡ ਤੇ ਲਿੰਫ 'ਤੇ ਕੰਮ ਕਰਦੇ ਹਾਂ। ਕਈ ਵਾਰੀ ਬਲੱਡ ਦੇ ਵਿੱਚ ਪ੍ਰੋਬਲਮ ਹੁੰਦੀ ਆ, ਕਈ ਲਿੰਫ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਚਿੱਟੇ ਚਿੱਟੇ ਰਸ ਵਿੱਚ ਨਾ, ਉਹਨਾਂ ਦਾ ਦੇਖ ਕੇ ਇਲਾਜ ਕਰਨਾ ਪੈਂਦਾ।
ਹੂੰ ਹੂੰ ਜੀ।
ਉਹਦੇ ਵਾਸਤੇ ਹੈਗੀ ਆ ਸਾਡੇ ਕੋਲ ਦਵਾਈ।
ਹੂੰ
ਅਸੀਂ ਜੇ ਤਾਂ ਉੱਪਰ ਮਤਲਬ ਚਿੱਟੇ ਵਾਲੀ ਹੈਗੀ ਆ ਤਾਂ ਅਸੀਂ ਆ ਮੱਲਮ ਲਾਉਂਦੇ ਆ, ਨਾਲ ਕੈਪਸੂਲ ਦੇ ਦਈਦੇ ਆ, ਦੋਵੇਂ ਮਸਲੇ ਹੱਲ ਹੋ ਜਾਂਦੇ ਨੇ ਇਹਦੇ ਨਾਲ, ਸਕਿਨ ਜਿੰਨੀ ਮਰਜ਼ੀ ਪੁਰਾਣੀ ਹੋਵੇ।
ਹੂੰ ਹੂੰ ਜੀ। ਹੂੰ
ਤਕਰੀਬਨ ਮੇਰਾ ਖਿਆਲ ਆ ਵੀ ਉਹੀ ਗੱਲ ਵੀ ਹਫ਼ਤੇ ਦਸ ਦਿਨ ਘੱਟੋ ਘੱਟ ਲਾਈਏ, ਇੱਕ ਵਾਰੀ ਤਾਂ ਹੋ ਸਕਦਾ ਕਿ ਕਈਆਂ ਨੂੰ ਮਾੜੀ ਮੋਟੀ ਪ੍ਰੋਬਲਮ ਬਾਹਰ ਨਿਕਲਦੀ ਆ।
ਹੂੰ ਜੀ।
ਜੇ ਲਗਾਤਾਰ ਦੋ ਤਿੰਨ ਮਹੀਨੇ ਕਰ ਲੈਂਦੇ ਆਪਾਂ ਪੂਰਾ ਕੋਰਸ ਤਾਂ ਪੁਰਾਣੀ ਤੋਂ ਪੁਰਾਣੀ ਜਿਹੜੀ ਖਾਰਸ਼ ਆ, ਫੰਗਲ ਆ, ਉਹ ਸਾਰੀ ਖਤਮ ਹੋ ਜਾਂਦੀ ਆ।
ਹੂੰ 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 ਇਹ ਜਿਸ ਤਰ੍ਹਾਂ ਤੁਸੀਂ ਕਿਹਾ ਨਾ ਵੀ ਖਾਰਿਸ਼ ਹੁੰਦੀ ਹੈ ਤੇ ਚਿੱਟੀਆਂ ਲਾਈਨਾਂ ਬਣ ਜਾਂਦੀਆਂ, ਕੁਝ ਲੋਕ ਇਹ ਕਹਿੰਦੇ ਕਹਿੰਦੇ ਤੇ ਤੁਹਾਡੇ ਸਰੀਰ ਤੇ ਖੁਸ਼ਕੀ ਹੋਈ ਹੋਣੀ ਹੈ ਤਾਂ ਕਰਕੇ ਚਿੱਟੀਆਂ ਲਾਈਨਾਂ ਬਣਦੀਆਂ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਖੁਸ਼ਕੀ ਹੋਣਾ ਇੱਕ ਵੱਖਰੀ ਚੀਜ਼ ਆ।
ਹੂੰ
ਜੇ ਖੁਸ਼ਕੀ ਹੋਈ ਆ ਤਾਂ ਖਾਰਸ਼ ਦਾ ਕੋਈ ਮਤਲਬ ਨਹੀਂ ਬਣਦਾ ਨਾ।
ਹੂੰ
ਇਹਦੇ 'ਚ ਇੱਦਾਂ ਵੀ ਜਿਹੜਾ ਸਾਡਾ ਇੱਕ ਜਦੋਂ ਆਈ ਲਾਈਨ ਮਾਰਦੇ ਆ ਨਾ, ਥੱਲੇ ਬਲੱਡ ਨਿਕਲਦਾ।
ਹੂੰ ਜੀ।
ਇੱਕ ਵਾਰੀ ਇੱਕ ਜਦੋਂ ਲਾਈਨ ਮਾਰਦੇ ਆ ਤਾਂ ਉਹਦੇ ਵਿੱਚੋਂ ਸਾਨੂੰ ਪਾਣੀ ਨਿਕਲਦਾ,
ਹੂੰ
ਉਹਨੂੰ ਅਸੀਂ ਬਲੱਡ ਤੇ ਲਿੰਫ ਕਹਿੰਦੇ ਆ।
ਜੀ।
ਇਹ ਦੋਵੇਂ ਮਿਲ ਕੇ ਬਾਡੀ ਦੇ ਵਿੱਚ ਸਾਡੇ ਜਿਹੜੇ ਕੰਮ ਕਰਦੇ ਆ।
ਹੂੰ
ਜਿਹੜੀ ਸਾਡੀ ਇਲੈਕਟ੍ਰੋ ਹੋਮਿਓਪੈਥੀ ਆ, ਇਹ ਬਲੱਡ ਤੇ ਲਿੰਫ ਤੇ ਹੀ ਕੰਮ ਕਰਦੀ ਆ।
ਬਿਲਕੁਲ।
ਇਹਨੇ ਬਲੱਡ ਨੂੰ ਤੇ ਲਿੰਫ ਨੂੰ ਦੋਹਾਂ ਨੂੰ ਪਿਓਰ ਕਰਨਾ ਤੇ ਪੂਰੀ ਬਾਡੀ ਤੁਹਾਡੀ ਕਲੀਅਰ ਹੋ ਜਾਂਦੀ।
ਹੂੰ ਹੂੰ ਆ ਇੱਕ ਡੱਬੀ 'ਚ ਕਿੰਨੀਆਂ ਗੋਲੀਆਂ ਹੁੰਦੀਆਂ?
ਇਹਦੇ 'ਚ ਸੱਠ ਕੈਪਸੂਲ ਹੁੰਦੇ ਨੇ ਤੇ ਜਾਂ ਇੱਕ ਲਾਉਣ ਵਾਲੀ ਤੇ ਇੱਕ ਪੀਣ ਵਾਸਤੇ ਆ, ਜਿਹਨੇ ਬਲੱਡ ਤੇ ਲਿੰਫ ਨੂੰ ਪਿਓਰ ਕਰਨਾ।
ਹੂੰ ਹੂੰ ਜੀ। ਹੂੰ ਇਹਦੇ ਨਾਲ ਫਿਰ ਇਹ ਸਾਰਾ ਜਿਹੜੇ ਫੰਗਸ ਕਈ ਸਾਲ ਪੁਰਾਣੀ ਵੀ ਹੋਵੇ ਖਤਮ ਹੋ ਜਾਊਗੀ।
ਪੁਰਾਣੀ ਤੋਂ ਪੁਰਾਣੀ ਖਤਮ ਹੋ ਜਾਂਦੀ। ਹਾਂਜੀ।
ਵੈਦ ਜੀ, ਇੱਕ ਫੰਗਸ ਦੀ ਬਿਮਾਰੀ ਕਾਫੀ ਜ਼ਿਆਦਾ ਪ੍ਰਚਲਿਤ ਹੈ ਤੇ ਇਹਦੇ ਨਾਲ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਕਹਿੰਦੇ ਅਸੀਂ ਕਈ ਕਈ ਸਾਲ ਹੋ ਗਏ ਦਵਾਈ ਖਾਂਦਿਆਂ ਨੂੰ, ਪਰ ਸਾਨੂੰ ਸਹੀ ਇਲਾਜ ਨਹੀਂ ਮਿਲ ਸਕਿਆ ਤੇ ਇਹ ਥੋੜਾ ਟਾਈਮ ਤੋਂ ਬਾਅਦ ਦੁਬਾਰਾ ਫਿਰ ਹੋ ਜਾਂਦੀ ਹੈ।
ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਆ।
ਹੂੰ
ਇੱਕ ਤੇ ਜਿਵੇਂ ਦਾਦ, ਖਾਜ, ਖੁਜਲੀ ਹੁੰਦੀ ਆ, ਇਹ ਚੀਜ਼ ਵੱਧਦੀ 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 ਜਿਹੜੀ ਆ, ਇਹ ਬਹੁਤ ਜ਼ਿਆਦਾ ਖਤਰਨਾਕ ਰੂਪ ਧਾਰ ਲੈਂਦੀ ਆ।
ਜੀ।
ਇੱਕ ਹੁੰਦਾ ਜਿਵੇਂ ਟਾਈਫਾਇਡ, ਪਹਿਲਾਂ ਆਪਾਂ ਗੱਲ ਕਰਕੇ ਹਟੇ ਆ, ਜਿਹਨੂੰ ਟਾਈਫਾਇਡ ਪੁਰਾਣਾ ਹੋਵੇ ਉਹ ਸਕਿਨ ਦੇ ਵਿੱਚ ਅੰਦਰ ਖਾਰਸ਼ ਵਾਇਰਸ ਜਿਹੜਾ ਉਹ ਪੈਦਾ ਕਰਦਾ।
ਹੂੰ ਹੂੰ
ਉਹਦੇ ਵਿੱਚ ਕਈ ਵਾਰੀ ਜਿਵੇਂ ਆਪਾਂ ਖਾਰਸ਼ ਕਰਦੇ ਹਾਂ, ਚਿੱਟੇ ਚਿੱਟੀਆਂ ਲਾਈਨਾਂ ਪੈਂਦੀਆਂ ਨੇ, ਕਈਆਂ ਨੂੰ ਰੈੱਡ ਲਾਈਨਾਂ ਪੈਂਦੀਆਂ ਨੇ, ਉਹ ਦੇਖਣੀ ਪੈਂਦੀ ਆ ਵੀ ਰੈੱਡ ਲਾਈਨ ਆ ਜਾਂ ਚਿੱਟੀ ਲਾਈਨ ਆ, ਉਹ ਦੇਖ ਕੇ ਉਹਨਾਂ ਦਾ ਇਲਾਜ ਕੀਤਾ ਜਾਂਦਾ।
ਜੀ। ਹੂੰ ਹੂੰ ਹੂੰ
ਕਿਉਂਕਿ ਇਹਦੇ 'ਚ ਅਸੀਂ ਬਲੱਡ ਤੇ ਲਿੰਫ 'ਤੇ ਕੰਮ ਕਰਦੇ ਹਾਂ।
ਕਈ ਵਾਰੀ ਬਲੱਡ ਦੇ ਵਿੱਚ ਪ੍ਰੋਬਲਮ ਹੁੰਦੀ ਆ, ਕਈ ਲਿੰਫ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ ਚਿੱਟੇ ਚਿੱਟੇ ਰਸ ਵਿੱਚ ਨਾ, ਉਹਨਾਂ ਦਾ ਦੇਖ ਕੇ ਇਲਾਜ ਕਰਨਾ ਪੈਂਦਾ। ਉਹਦੇ ਵਾਸਤੇ ਹੈਗੀ ਆ ਸਾਡੇ ਕੋਲ ਦਵਾਈ। ਅਸੀਂ ਜੇ ਤਾਂ ਉੱਪਰ ਮਤਲਬ ਚਿੱਟੇ ਵਾਲੀ ਹੈਗੀ ਆ ਤਾਂ ਅਸੀਂ ਆ ਮੱਲਮ ਲਾਉਂਦੇ ਆ, ਨਾਲ ਕੈਪਸੂਲ ਦੇ ਦਈਦੇ ਆ, ਦੋਵੇਂ ਮਸਲੇ ਹੱਲ ਹੋ ਜਾਂਦੇ ਨੇ ਇਹਦੇ ਨਾਲ।
ਹੂੰ
ਸਕਿਨ ਜਿੰਨੀ ਮਰਜ਼ੀ ਪੁਰਾਣੀ ਹੋਵੇ।
ਹੂੰ
ਤਕਰੀਬਨ ਮੇਰਾ ਖਿਆਲ ਆ ਵੀ ਉਹੀ ਗੱਲ ਵੀ ਹਫਤੇ ਦਸ ਦਿਨ ਘੱਟੋ ਘੱਟ ਲਾਈਏ। ਇੱਕ ਵਾਰੀ ਤਾਂ ਹੋ ਸਕਦਾ ਕਿ ਕਈਆਂ ਨੂੰ ਮਾੜੀ ਮੋਟੀ ਪ੍ਰੋਬਲਮ ਬਾਹਰ ਨਿਕਲਦੀ ਆ।
ਜੀ।
ਜੇ ਲਗਾਤਾਰ ਦੋ ਤਿੰਨ ਮਹੀਨੇ ਕਰ ਲੈਂਦੇ ਆਪਾਂ ਪੂਰਾ ਕੋਰਸ ਤਾਂ ਪੁਰਾਣੀ ਤੋਂ ਪੁਰਾਣੀ ਜਿਹੜੀ ਖਾਰਸ਼ ਆ, ਫੰਗਲ ਆ, ਉਹ ਸਾਰੀ ਖਤਮ ਹੋ ਜਾਂਦੀ ਆ।
ਇਹ ਜਿਸ ਤਰ੍ਹਾਂ ਤੁਸੀਂ ਕਿਹਾ ਨਾ ਵੀ ਖਾਰਿਸ਼ ਹੁੰਦੀ ਹੈ ਤੇ ਚਿੱਟੀਆਂ ਲਾਈਨਾਂ ਬਣ ਜਾਂਦੀਆਂ, ਕੁਝ ਲੋਕ ਇਹ ਕਹਿੰਦੇ ਕਹਿੰਦੇ ਤੇ ਤੁਹਾਡੇ ਸਰੀਰ ਤੇ ਖੁਸ਼ਕੀ ਹੋਈ ਹੋਣੀ ਹੈ ਤਾਂ ਕਰਕੇ ਚਿੱਟੀਆਂ ਲਾਈਨਾਂ ਬਣਦੀਆਂ।
ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਖੁਸ਼ਕੀ ਹੋਣਾ ਇੱਕ ਵੱਖਰੀ ਚੀਜ਼ ਆ।
ਹੂੰ
ਜੇ ਖੁਸ਼ਕੀ ਹੋਈ ਆ ਤਾਂ ਖਾਰਸ਼ ਦਾ ਕੋਈ ਮਤਲਬ ਨਹੀਂ ਬਣਦਾ ਨਾ।
ਹੂੰ
ਇਹਦੇ ਚ ਇਦਾਂ ਵੀ ਜਿਹੜਾ ਸਾਡਾ ਇੱਕ ਜਦੋਂ ਆਈ ਲਾਈਨ ਮਾਰਦੇ ਆ ਨਾ, ਥੱਲੇ ਬਲੱਡ ਨਿਕਲਦਾ।
ਹੂੰ ਜੀ।
ਇੱਕ ਵਾਰੀ ਇੱਕ ਜਦੋਂ ਲਾਈਨ ਮਾਰਦੇ ਆ ਤਾਂ ਉਹਦੇ ਵਿੱਚੋਂ ਸਾਨੂੰ ਪਾਣੀ ਨਿਕਲਦਾ।
ਹੂੰ
ਉਹਨੂੰ ਅਸੀਂ ਬਲੱਡ ਤੇ ਲਿੰਫ ਕਹਿੰਦੇ ਆ।
ਜੀ।
ਇਹ ਦੋਵੇਂ ਮਿਲ ਕੇ ਬਾਡੀ ਦੇ ਵਿੱਚ ਸਾਡੇ ਜਿਹੜੇ ਕੰਮ ਕਰਦੇ ਆ। ਜਿਹੜੀ ਸਾਡੀ ਇਲੈਕਟ੍ਰੋ ਹੋਮਿਓਪੈਥੀ ਆ, ਇਹ ਬਲੱਡ ਤੇ ਲਿੰਫ ਤੇ ਹੀ ਕੰਮ ਕਰਦੀ ਆ। ਇਹਨੇ ਬਲੱਡ ਨੂੰ ਤੇ ਲਿੰਫ ਨੂੰ ਦੋਹਾਂ ਨੂੰ ਪਿਓਰ ਕਰਨਾ ਤੇ ਪੂਰੀ ਬਾਡੀ ਤੁਹਾਡੀ ਕਲੀਅਰ ਹੋ ਜਾਂਦੀ।
ਆ ਇੱਕ ਡੱਬੀ 'ਚ ਕਿੰਨੀਆਂ ਗੋਲੀਆਂ ਹੁੰਦੀਆਂ?
ਇਹਦੇ ਚ ਸੱਠ ਕੈਪਸੂਲ ਹੁੰਦੇ ਨੇ ਤੇ ਜਾਂ ਇੱਕ ਲਾਉਣ ਵਾਲੀ ਤੇ ਇੱਕ ਪੀਣ ਵਾਸਤੇ ਆ।
ਹੂੰ ਹੂੰ ਜੀ।
ਜਿਹਨੇ ਬਲੱਡ ਤੇ ਲਿੰਫ ਨੂੰ ਪਿਓਰ ਕਰਨਾ।
ਹੂੰ ਇਹਦੇ ਨਾਲ ਫਿਰ ਇਹ ਸਾਰਾ ਜਿਹੜੇ ਫੰਗਸ ਕਈ ਸਾਲ ਪੁਰਾਣੀ ਵੀ ਖਤਮ ਹੋ ਜਾਊਗੀ।
ਪੁਰਾਣੀ ਤੋਂ ਪੁਰਾਣੀ ਖਤਮ ਹੋ ਜਾਂਦੀ, ਹਾਂਜੀ।